ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪਾਂ ਮੱਸਾ ਰੰਗੜ ਇਸ ਦੇ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਕਰੀਏ। ਮੱਸੇ ਰੰਗੜ ਦਾ ਅਸਲੀ ਨਾਂ ਮੀਰ ਮਸਾਲ ਉਲਦੀਨ ਸੀ। ਉਹ ਅੰਮ੍ਰਿਤਸਰ ਤੋਂ ਅੱਠ ਕਿਲੋਮੀਟਰ ਦੱਖਣ ਵੱਲ ਮੰਡਿਆਲਾ ਪਿੰਡ ਦਾ ਨਿਵਾਸੀ ਸੀ। ਇਹ ਜਾਤ ਪੱਖੋਂ ਰਾਜਪੂਤ ਸੀ, ਜਿਸ ਨੇ ਇਸਲਾਮ ਧਰਮ ਸਵੀਕਾਰ ਕਰ ਰੱਖਿਆ ਸੀ। ਇਹਦੇ ਚਿਹਰੇ ਉੱਤੇ ਇੱਕ ਮੱਸਾ ਸੀ ਅਤੇ ਇਸ ਦੀ ਜਾਤੀ ਰੰਗੜ ਸੀ ਤੇ ਲੋਕ ਇਸ ਨੂੰ ਇਸ ਦੇ ਅਸਲੀ ਨਾਮ ਵੱਲੋਂ ਨਹੀਂ ਬਲਕਿ ਉਪਨਾਮ ਵੱਲੋਂ ਪੁਕਾਰ ਕੇ ਬੁਲਾਉਂਦੇ ਸਨ, ਚੌਧਰੀ ਮੱਸਾ ਰੰਗੜ। ਸਤਾਰਾਂ ਸੌ ਚਾਲੀ ਵਿੱਚ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ ਕਾਜੀ ਅਬਦੁਲ ਰਹਿਮਾਨ ਦੇ ਮਾਰੇ ਜਾਣ ਤੋਂ ਬਾਅਦ ਮੱਸੇ ਰੰਗੜ ਨੂੰ ਅੰਮ੍ਰਿਤਸਰ ਦਾ ਕੋਤਵਾਲ ਨਿਯੁਕਤ ਕੀਤਾ ਸੀ। ਜ਼ਕਰੀਆ ਖਾਨ ਨੂੰ ਕਿਸੇ ਵੇਲੇ ਨਾਦਰ ਸ਼ਾਹ ਨੇ ਕਿਹਾ ਸੀ ਕਿ ਸਿੱਖਾਂ ਕੋਲੋਂ ਬਾਦਸ਼ਾਹੀ ਦੀ ਬੂ ਆਉਂਦੀ ਹੈ, ਐਸੀ ਕੌਮ ਨੂੰ ਜਿੱਤਣਾ ਵੀ ਮੁਸ਼ਕਲ ਹੈ ਜਿਸ ਨੂੰ ਅੱਲਾ ਦੀ ਟੇਕ ਹੈ। ਜ਼ਕਰੀਆ ਖਾਨ ਦੇ ਦਿਮਾਗ ਵਿੱਚ ਇਹ ਸ਼ਬਦ ਕਿਸੇ ਹਥੌੜੇ ਵਾਂਗ ਵਾਰ ਕਰ ਰਹੇ ਸਨ। ਉਹ ਰਾਤ ਦਿਨ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਬਾਰੇ ਸੋਚਦਾ ਰਹਿੰਦਾ। ਜ਼ਕਰੀਆ ਖਾਨ ਨੂੰ ਇਹ ਡਰ ਲਗਾਤਾਰ ਸਤਾ ਰਿਹਾ ਸੀ ਕਿ ਜੇ ਉਸ ਦੇ ਰਾਜ ਨੂੰ ਕੋਈ ਖਤਰਾ ਹੈ ਤਾਂ ਉਹ ਸਿੱਖਾਂ ਦੀਆਂ ਮਿਸਲਾਂ ਵੱਲੋਂ ਹੀ ਖਤਰਾ ਹੈ। ਜ਼ਕਰੀਆ ਖਾਨ ਨੇ ਆਪਣੇ ਸਾਰੇ ਚੌਧਰੀਆਂ, ਸੂਬੇਦਾਰਾਂ ਤੇ ਫੌਜਦਾਰਾਂ ਨੂੰ ਸੁਨੇਹੇ ਭੇਜੇ ਕਿ ਸਿੱਖਾਂ ਨੂੰ ਹਰ ਹਾਲਤ ਵਿੱਚ ਖਤਮ ਕਰ ਦਿਓ। ਤੈਮਸ ਤਸਕੀਨ ਲਿਖਦਾ ਹੈ, ਸਿੱਖਾਂ ਦੇ ਸਿਰਾਂ ਦੇ ਮੁੱਲ ਵਧਾ ਦਿੱਤੇ ਗਏ, ਚਾਲੀ ਰੁਪਏ ਤੋਂ ਅੱਸੀ ਰੁਪਏ ਤੱਕ ਜਾ ਪੁੱਜੇ। ਜ਼ਕਰੀਆ ਖਾਨ ਨੇ ਇਹ ਫਰਮਾਨ ਵੀ ਜਾਰੀ ਕਰ ਦਿੱਤਾ ਕਿ ਸਿੱਖਾਂ ਕੋਲੋਂ ਲੁੱਟਿਆ ਹੋਇਆ ਮਾਲ ਲੁੱਟਣ ਵਾਲੇ ਦਾ ਹੀ ਹੋਵੇਗਾ। ਸਿੱਖਾਂ ਨੂੰ ਮਾਰਨਾ ਉਸ ਨੇ ਆਪਣੇ ਕਾਨੂੰਨ ਵਿੱਚ ਸ਼ਾਮਲ ਕਰ ਲਿਆ ਸੀ। ਸਿੰਘਾਂ ਨੂੰ ਦੂਰ ਦੁਰਾਡੇ ਜਾ ਕੇ ਲੁਕਣਾ ਪਿਆ। ਪ੍ਰਾਚੀਨ ਪੰਥ ਪ੍ਰਕਾਸ਼ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜੋ ਸਿੰਘਨ ਕੋ ਦਸੈ ਗ੍ਰਾਮ, ਤਾਂ ਕੋ ਦੇਵੈ ਬਹੁਤ ਇਨਾਮ। ਸਿੰਘਣ ਖੂਨ ਮਾਫ ਹਮ ਕੀਨੇ, ਜਿਤ ਲੱਭੇ ਤਿਤ ਮਾਰੋ ਚੀਨੇ। ਲੂਟ ਕੂਟ ਉਸ ਮਾਫ ਹਮ ਕਰੀ, ਹਮਰੀ ਲਿਖਤ ਇਹ ਜਾਨੋ ਖਰੀ। ਅੰਮ੍ਰਿਤ ਸਰੋਵਰ ਨੂੰ ਪੂਰਨ ਦਾ ਫਰਮਾਨ ਜਾਰੀ ਕੀਤਾ ਗਿਆ। ਅੰਮ੍ਰਿਤਸਰ ਜ਼ਿਲ੍ਹੇ ਦੇ ਮੰਡਿਆਲੇ ਪਿੰਡ ਦੇ ਚੌਧਰੀ ਮਿਸਾਲ ਉਲ ਦੀਨ ਉਰਫ ਮੱਸਾ ਰੰਗੜ ਨੂੰ ਇਹ ਹੁਕਮ ਕੀਤਾ ਗਿਆ ਕਿ ਸਿੱਖਾਂ ਦੇ ਸ੍ਰੀ ਹਰਿਮੰਦਰ ਸਾਹਿਬ ਦੀ ਉਹ ਰੱਜ ਕੇ ਬੇਅਦਬੀ ਕਰੇ। ਉਸ ਪਾਪੀ ਨੇ ਹਰਿਮੰਦਰ ਸਾਹਿਬ ਅੰਦਰ ਸ਼ਰਾਬ ਤੇ ਹੁੱਕੇ ਦੇ ਦੌਰ ਚਲਾ ਦਿੱਤੇ। ਦਰਬਾਰ ਵਿੱਚ ਕੰਜਰੀਆਂ ਤੇ ਵੇਸਵਾਵਾਂ ਦੇ ਨਾਚ ਕਰਾਉਣੇ ਸ਼ੁਰੂ ਕਰ ਦਿੱਤੇ। ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਨੇ ਕਿ ਗੁਰਦੁਆਰੇ ਸਿੱਖੀ ਦਾ ਸੋਮਾ ਹਨ, ਲੇਕਿਨ ਹਰਿਮੰਦਰ ਸਾਹਿਬ ਸੋਮਿਆਂ ਦਾ ਸੋਮਾ ਹੈ। ਗੁਰੂ ਸਾਹਿਬਾਨ ਦੇ ਵੇਲਿਆਂ ਤੋਂ ਹੀ ਇਸ ਸੋਮੇ ਨੂੰ ਬੰਦ ਕਰਨ ਦੀਆਂ ਵਿਉਂਤਾਂ ਹੋਣ ਲੱਗੀਆਂ ਸਨ। ਸੁਲਹੀ ਖਾਨ, ਸੁਲਭੀ ਖਾਨ, ਬੀਰਬਲ ਤੇ ਫਿਰ ਆਪ ਜਹਾਂਗੀਰ ਨੇ ਕਈ ਯਤਨ ਕੀਤੇ। ਜ਼ਕਰੀਆ ਖਾਨ ਨੇ ਇਸ ਸੋਮੇ ਨੂੰ ਬੰਦ ਕਰਨ ਦੀ ਠਾਣ ਲਈ ਸੀ। ਉਸ ਨੇ ਕਈ ਹੁਕਮ ਚਾੜ੍ਹੇ ਤੇ ਸਿੱਖਾਂ ਦਾ ਦਰਬਾਰ ਅੰਮ੍ਰਿਤਸਰ ਸਾਹਿਬ ਆਉਣਾ ਬੰਦ ਕਰ ਦਿੱਤਾ ਗਿਆ। ਇਹ ਇਤਿਹਾਸ ਜੋ ਆਪ ਜੀ ਸਰਵਣ ਕਰ ਰਹੇ ਹੋ ਮੱਸੇ ਰੰਗੜ ਦਾ। ਇੱਕ ਸਿੰਘ ਬਲਾਕਾ ਸਿੰਘ ਜੋ ਭੇਸ ਬਦਲ ਕੇ ਦਰਬਾਰ ਸਾਹਿਬ ਦੇ ਵਿੱਚ ਆਇਆ, ਉਸਨੇ ਸਾਰਾ ਹਾਲ ਤੱਕਿਆ ਔਰ ਹਾਲ ਤੱਕ ਕੇ ਇੱਥੋਂ ਮੰਜ਼ਲਾਂ ਮਾਰਦਾ, ਮਾਰੋ ਮਾਰ ਕਰਦਾ ਹੋਇਆ ਰਾਜਸਥਾਨ ਬੀਕਾਨੇਰ ਦੇ ਇਲਾਕੇ ਦੇ ਵਿੱਚ ਬਾਬਾ ਬੁੱਢਾ ਸਿੰਘ ਦੇ ਜਥੇ ਦੇ ਕੋਲ ਪਹੁੰਚਿਆ। ਉੱਥੇ ਜਾ ਕੇ ਸਾਰੀ ਵਿਥਿਆ ਬਿਆਨ ਕੀਤੀ ਤੇ ਸਿੰਘਾਂ ਨੂੰ ਜੋਸ਼ ਆ ਗਿਆ। ਜੋਸ਼ ਦੇ ਵਿੱਚ ਕਿਹਾ, ਭਲਿਆ, ਜੇ ਤੂੰ ਇੰਨਾ ਕੁਛ ਤੱਕਿਆ ਸੀ ਤੇ ਫਿਰ ਤੂੰ ਉੱਥੇ ਸ਼ਹੀਦੀ ਕਿਉਂ ਨਾ ਪਾ ਗਿਆ, ਤੂੰ ਮਰ ਕਿਉਂ ਨਾ ਗਿਆ? ਬਲਾਕਾ ਸਿੰਘ ਕਹਿੰਦਾ, ਮੈਂ ਮਰ ਵੀ ਸਕਦਾ ਸੀ, ਸ਼ਹੀਦੀ ਵੀ ਪਾ ਸਕਦਾ ਸੀ, ਪਰ ਉਸ ਦੇ ਨਾਲ ਮੱਸੇ ਦੀਆਂ ਕੋਝੀਆਂ ਕਾਰਵਾਈਆਂ ਤੇ ਕੋਈ ਫਰਕ ਨਹੀਂ ਸੀ ਪੈਣ ਵਾਲਾ। ਇਸ ਕਰਕੇ ਮੈਂ ਆਪ ਜੀ ਦੇ ਜਥੇ ਨੂੰ ਦੱਸਣ ਆਇਆ ਹਾਂ। ਸੋ ਪਿਆਰਿਓ, ਬਾਬਾ ਬੁੱਢਾ ਸਿੰਘ ਜੀ ਨੇ ਸਿੰਘਾਂ ਦੀ ਇਕੱਤਰਤਾ ਕਰਕੇ ਇਕੱਤਰਤਾ ਦੇ ਵਿੱਚ ਕਿਹਾ, ਕੋਈ ਸਿੰਘ ਉੱਠੋ ਜਿਹੜਾ ਇਸ ਬੇਹੁਰਮਤੀ ਦਾ ਬਦਲਾ ਲੈਣ ਵਾਲਾ ਹੋਵੇ। ਤਾਂ ਦੋ ਸੂਰਮੇ ਉੱਠੇ, ਇੱਕ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਵਾਲੇ ਅਤੇ ਦੂਸਰਾ ਮਹਿਤਾਬ ਸਿੰਘ ਜੀ ਮੀਰ ਕੋਟੀਆ। ਅਰਦਾਸਾ ਸੋਧ ਕੇ ਮੰਜ਼ਲਾਂ ਨੂੰ ਮਾਰਦੇ ਹੋਏ, ਮੰਜ਼ਲਾਂ ਤੈਅ ਕਰਦੇ ਹੋਏ ਪਿਆਰਿਓ, ਇਹ ਪੱਟੀ ਦੇ ਇਲਾਕੇ ਦੇ ਵਿੱਚੋਂ, ਰੌੜ ਦੇ ਵਿੱਚੋਂ ਲੰਘ ਰਹੇ ਸੀ। ਉੱਥੇ ਇਹਨਾਂ ਨੇ ਠੀਕਰੀਆਂ ਨੂੰ ਗੋਲ ਕਰਕੇ ਉਹਨਾਂ ਦੇ ਰੁਪਈਏ ਬਣਾਏ, ਬੋਰੀਆਂ ਭਰੀਆਂ, ਮੋਢਿਆਂ ਦੇ ਉੱਤੇ ਰੱਖ ਕੇ, ਘੋੜਿਆਂ ਦੇ ਉੱਤੇ ਰੱਖ ਕੇ ਇਹ ਸਿੰਘ ਮੁਸਲਮਾਨੀ ਭੇਸ ਬਣਾ ਕੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਪਹੁੰਚ ਜਾਂਦੇ ਨੇ। ਇਲਾਚੀ ਬੇਰੀ ਦੇ ਨਾਲ ਘੋੜਿਆਂ ਨੂੰ ਬੰਨ੍ਹ ਕੇ ਉਹ ਮੋਹਰਾਂ ਵਾਲੀਆਂ ਬੋਰੀਆਂ ਨੂੰ ਮੋਢਿਆਂ ਤੇ ਰੱਖ ਕੇ ਮੰਜ਼ਲਾਂ ਨੂੰ ਤੈਅ ਕਰਦੇ ਹੋਏ ਮੱਸੇ ਰੰਗੜ ਦੇ ਕੋਲ ਪਹੁੰਚਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਪੱਟੀ ਦੇ ਚੌਧਰੀ ਹਾਂ, ਮਾਮਲਾ ਤਾਰਨ ਆਏ ਹਾਂ। ਉਸ ਵੇਲੇ ਮੱਸਾ ਰੰਗੜ ਕੰਜਰੀਆਂ ਦਾ ਨਾਸ ਦੇਖ ਰਿਹਾ ਸੀ, ਮੰਜੇ ਦੇ ਉੱਤੇ ਬੈਠਾ ਹੁੱਕੇ ਦਾ ਦੌਰ ਚਲਾ ਰਿਹਾ ਸੀ, ਸ਼ਰਾਬ ਦੇ ਨਸ਼ੇ ਵਿੱਚ ਟੁੰਨ ਸੀ। ਇਹਨਾਂ ਨੇ ਬੋਰੀਆਂ ਲਿਜਾ ਕੇ ਮੱਸੇ ਦੇ ਪਲੰਘੇ ਦੇ ਥੱਲੇ ਸੁੱਟੀਆਂ ਔਰ ਟੋਹ ਕੇ ਵੇਖਣ ਲੱਗਾ ਨਿਉ ਕੇ। ਸਲਾਹ ਦੋਵਾਂ ਸੂਰਬੀਰਾਂ ਦੀ ਪਹਿਲਾਂ ਹੀ ਸੀ, ਜਿਵੇਂ ਕਿ ਉਸੇ ਵੇਲੇ ਇਹਨਾਂ ਨੇ ਝੱਟ ਵਾਰ ਕੀਤਾ, ਮੱਸੇ ਦਾ ਸਿਰ ਲਾਹ ਕੇ ਨੇਜੇ ਦੇ ਉੱਤੇ ਟੰਗ ਲਿਆ, ਹਫੜਾ ਦਫੜੀ ਮੱਚ ਗਈ। ਕੰਜਰੀ ਕਿਸੇ ਬੰਨੇ ਔਰ ਉਹਦੇ ਨਾਲ ਦੇ ਕਿਸੇ ਬੰਨੇ, ਔਰ ਵਾਹੋ ਦਾਹੀ ਨੇਜੇ ਤੇ ਟੰਗ ਕੇ ਸਿਰ ਖੋਲ੍ਹੇ ਘੋੜੇ ਔਰ ਦਲਾਂ ਨੂੰ ਚੀਰਦੇ ਹੋਏ ਇਹ ਆਪਣੀਆਂ ਮੰਜ਼ਲਾਂ ਨੂੰ ਤੈਅ ਕਰਦੇ ਹੋਏ ਬੀਕਾਨੇਰ ਉਹ ਸਿਰ ਲੈ ਕੇ ਪਹੁੰਚ ਗਏ। ਇਸ ਤਰ੍ਹਾਂ ਉਹਨਾਂ ਨੇ ਹਰਿਮੰਦਰ ਸਾਹਿਬ ਦੀ ਬੇਹੁਰਮਤੀ ਦਾ ਬਦਲਾ ਲਿਆ। ਪਿਆਰਿਓ, ਇਹ ਮਹਿਤਾਬ ਸਿੰਘ ਉਹੀ ਹੈ ਜਿਸ ਦਾ ਮੀਰਾਂ ਕੋਟ ਦੇ ਵਿੱਚ ਉਸ ਵੇਲੇ ਦੇ ਚੌਧਰੀ ਨੇ, ਜੋ ਕਿ ਇਹਦਾ ਭਰਾ, ਪੱਗ ਵੱਢ ਭਰਾ ਬਣਿਆ ਸੀ, ਇਸ ਦੇ ਪੁੱਤਰ ਨੂੰ ਆਪਣੇ ਕੋਲ ਰੱਖਿਆ ਸੀ। ਹਰ ਭਗਤ ਜੰਡਿਆਲੀਏ ਨੇ ਉਸ ਦੀ ਖਬਰ ਦਿੱਤੀ, ਘੇਰਾ ਪੈ ਗਿਆ ਤੇ ਉਸ ਨੂੰ ਕਿਹਾ ਕਿ ਭਾਈ ਮਹਿਤਾਬ ਸਿੰਘ ਦਾ ਪੁੱਤਰ ਰਾਏ ਸਿੰਘ ਸਾਡੇ ਹਵਾਲੇ ਕਰ ਦੇ। ਹੁਣ ਉਸ ਚੌਧਰੀ ਨੇ ਅਤੇ ਉਸ ਦੇ ਪੁੱਤਰ ਨੇ, ਪਰਿਵਾਰ ਨੇ ਰਲ ਮਿਲ ਕੇ ਆਵਾਜ਼ ਉਠਾਈ ਕਿ ਬਾਂਹ ਫੜੀ ਦੀ ਲਾਜ ਰਹਿ ਜਾਵੇ, ਸਿਰ ਜਾਂਦਾ ਤੇ ਜਾਣ ਦਿਓ, ਅਸੀਂ ਜਿਉਂਦੇ ਜੀ ਰਾਏ ਸਿੰਘ ਨੂੰ ਇਹਨਾਂ ਦੇ ਹਵਾਲੇ ਨਹੀਂ ਕਰਾਂਗੇ। ਉਹਨਾਂ ਨੇ ਖੂਬ ਜੰਗ ਲੜੀ, ਪਿਓ ਪੁੱਤਰ ਵੀ ਸ਼ਹੀਦ ਹੋ ਗਏ, ਰਾਏ ਸਿੰਘ ਵੀ ਜ਼ਖਮੀ ਹੋ ਗਿਆ। ਉਸ ਨੂੰ ਸੁੱਟ ਕੇ ਉਹ ਮੁਗਲਾਂ ਦਾ ਗਸ਼ਤੀ ਟੋਲਾ ਜਿਹੜਾ ਸੀ ਉਹ ਵਾਪਸ ਚਲੇ ਗਿਆ। ਉਹਨੂੰ ਮਿੱਟੀ ਪੁੱਟਣ ਵਾਲੇ ਘੁਮਿਆਰਾਂ ਨੇ ਟੋਏ ਚੋਂ ਕੱਢ ਕੇ ਉਸ ਦਾ ਇਲਾਜ ਕੀਤਾ। ਇਲਾਜ ਕਰਨ ਤੋਂ ਬਾਅਦ ਰਾਏ ਸਿੰਘ ਜਵਾਨ ਹੋਇਆ, ਰਾਏ ਸਿੰਘ ਦਾ ਵਿਆਹ ਹੋਇਆ ਤੇ ਪਿਆਰਿਓ, ਰਾਏ ਸਿੰਘ ਦੇ ਘਰ ਜਿਹੜਾ ਪੁੱਤਰ ਪੈਦਾ ਹੋਇਆ ਉਹ ਸਾਡਾ ਸਿੱਖ ਕੌਮ ਦਾ ਮਹਾਨ ਲਿਖਾਰੀ ਭਾਈ ਰਤਨ ਸਿੰਘ ਜੀ ਭੰਗੂ ਹੋਇਆ। ਔਰ ਮੈਂ ਆਪ ਜੀ ਨੂੰ ਇਹ ਵੀ ਬਿਆਨ ਕਰ ਦਿਆਂ ਕਿ ਜਨਰਲ ਸ਼ਬੇਗ ਸਿੰਘ ਵੀ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹੈ, ਜਿਸ ਨੇ ਫਿਰ ਹਰਿਮੰਦਰ ਸਾਹਿਬ ਦੀ ਬੇਹੁਰਮਤੀ ਦਾ ਬਦਲਾ ਲਿਆ ਤੇ ਸ਼ਹੀਦੀ ਪ੍ਰਾਪਤ ਕੀਤੀ। ਸੋ ਇਹ ਸੀ ਪਿਆਰਿਓ ਮੱਸੇ ਰੰਗੜ ਦਾ ਬੇਹੁਰਮਤੀ ਕਰਨ ਦਾ ਇਤਿਹਾਸ ਤੇ ਕਿਵੇਂ ਉਹਨੂੰ ਸੋਧਾ ਲਾਇਆ। ਆਓ ਇੱਥੇ ਗੱਜ ਕੇ ਫਤਿਹ ਗਜਾਈਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਵੱਧ ਤੋਂ ਵੱਧ ਮਾਣ ਸਤਿਕਾਰ ਬਖਸ਼ਿਆ ਕਰੋ। ਸਾਡੇ ਚੈਨਲ ਯੂਟਿਊਬ ਤੇ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਓ ਤਾਂ ਕਿ ਇਸੇ ਤਰ੍ਹਾਂ ਹੀ ਆਪ ਜੀ ਦੇ ਨਾਲ ਸਾਂਝਾਂ ਪਾਉਂਦੇ ਰਹੀਏ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।